ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ ਪ੍ਰਤਾਪ ਸਿੰਘ ਬਾਜਵਾ ਜੀ ਬਾਰੇ, ਜੋ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਵਿਰੋਧੀ ਧਿਰ ਦੇ ਨੇਤਾ ਨੇ ਵਿਧਾਨ ਸਭਾ 'ਚ, leader of opposition L O P ਨੇਗੇ। ਅਤੇ ਜੋ ਉਹਨਾਂ ਦਾ ਹਾਲ ਹੀ ਵਿੱਚ ਬਿਆਨ ਆਇਆ ਹੈ, ਵੈਸੇ ਤਾਂ ਪਹਿਲਾਂ ਵੀ ਉਹ ਚਰਚਿਤ ਰਹਿੰਦੇ ਨੇ ਬਿਆਨਾਂ ਵਿੱਚ, ਬਿਆਨਬਾਜ਼ੀ ਕਰਨ ਵਿੱਚ ਕਾਫੀ। ਬਾਜਵਾ ਸਾਹਿਬ ਹੋਏ, ਮਜੀਠੀਆ ਸਾਹਿਬ ਹੋਏ, ਇਹ ਬਹੁਤ ਹੀ ਬਿਆਨਬਾਜ਼ੀ ਕਰਦੇ ਰਹਿੰਦੇ ਨੇ। ਪਰ ਇਹ ਜੋ ਬਿਆਨਬਾਜ਼ੀ ਹੈ ਤੱਥਾਂ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਜੋ ਹਾਲ ਹੀ ਵਿੱਚ ਇਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਪੰਜਾਹ ਜੋ ਗ੍ਰਨੇਡ ਨੇ, ਜੋ ਬੰਬ ਨੇ, ਉਹ ਪਹੁੰਚੇ ਹੋਏ ਨੇ, ਉਹਨਾਂ ਵਿੱਚੋਂ ਅਠਾਰਾਂ ਤਾਂ ਚੱਲ ਚੁੱਕੇ ਨੇ ਕਹਿੰਦੇ, ਅਤੇ ਬਾਕੀ ਚੌਂਤੀ ਬਕਾਇਆ ਨੇਗੇ, ਉਹ ਨਹੀਂ ਚੱਲੇ ਹੋਏ। ਯਾਨੀ ਕਿ ਕਹਿੰਦੇ ਵੀ ਉਹ ਉਹਨਾਂ ਵਿੱਚੋਂ ਕਾਫੀ ਇਹ ਚੱਲ ਚੁੱਕੇ ਨੇ। ਇਹਨਾਂ ਪੰਜਾਹ ਦੇ ਵਿੱਚੋਂ ਜੋ ਅਠਾਰਾਂ ਨੇਗੇ, ਅਠਾਰਾਂ ਚੱਲ ਚੁੱਕੇ ਨੇ ਅਤੇ ਬੱਤੀ ਨੇ ਜੋ ਉਹ ਕਹਿੰਦੇ ਅਣਚੱਲੇ ਨੇਗੇ। ਇਹ ਉਹਨਾਂ ਨੇ ਬਿਆਨਬਾਜ਼ੀ ਕੀਤੀ ਸੋਸ਼ਲ ਮੀਡੀਆ 'ਤੇ, ਕਾਫੀ ਉਹਨਾਂ ਦਾ ਬਿਆਨ ਇਹ ਵਾਇਰਲ ਹੋਇਆ। ਕਿਉਂਕਿ ਇਹੋ ਜਿਹੀ ਜਾਣਕਾਰੀ ਜੇ ਤਾਂ ਆਪਣੇ ਕੋਲ ਪੁਖਤਾ ਸਬੂਤ ਹੈ, ਤੱਥ ਹੈਗੇ ਨੇ, ਫਿਰ ਤਾਂ ਆਪਾਂ ਸਾਂਝੀ ਕਰੋ। ਕਿਉਂਕਿ ਜੇ ਬਿਆਨ ਜਿਹੜਾ ਬਿਆਨ ਹੈ ਇਹ ਇਹ ਜੁੜਿਆ ਹੋਇਆ ਹੈ ਪੰਜਾਬ ਦੇ, ਦੇਸ਼ ਦੇ ਕਾਨੂੰਨ, ਅਮਨ ਕਾਨੂੰਨ ਦੀ ਹਾਲਤ ਨਾਲ, ਦੇਸ਼ ਦੀ ਏਕਤਾ ਅਖੰਡਤਾ ਨਾਲ, ਅਤੇ ਜਾਂ ਲੋਕਾਂ ਨੂੰ ਵਿੱਚ ਡਰ ਡਰ ਦੀ ਭਾਵਨਾ ਪੈਦਾ ਕਰਨੀ। ਕਿਉਂਕਿ ਇਹ ਪਹਿਲਾਂ ਵੀ ਕਹਿੰਦੇ ਹੁੰਦੇ ਸਨ ਕਿ ਬੱਤੀ ਐਮ ਐਲ ਏ ਮੇਰੇ ਸੰਪਰਕ 'ਚ ਨੇ ਆਪ ਵਾਲਿਆਂ ਦੇ, ਅਤੇ ਹੁਣ ਕਹਿੰਦੇ ਨੇ ਵੀ ਬੱਤੀ ਇਹ ਗ੍ਰਨੇਡ ਅਣਚੱਲੇ ਪਏ ਨੇ, ਕਿਤੇ ਵੀ ਵੇਲੇ ਚੱਲ ਸਕਦੇ ਨੇ, ਨੁਕਸਾਨ ਹੋ ਸਕਦਾ। ਜਾਂ ਕਹਿ ਦੇਣਾ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਵਪਾਰੀ ਕਹਿਣਾ ਵੀ ਉਹਨਾਂ ਦੀ ਪਾਈਪਾਂ ਵੇਚਦਾ ਆਪਦੀਆਂ, ਕੋਈ ਵਾਤਾਵਰਨ ਦਾ ਉਹ ਪ੍ਰੇਮੀ ਨਹੀਂ ਹੈਗਾ, ਉਹ ਤਾਂ ਆਪਦਾ ਵਪਾਰ ਕਰਦਾ, ਲੋਕਾਂ ਨੂੰ ਉਹਦੇ ਪਾਈਪਾਂ ਵੇਚਦਾ ਉਹ ਪ੍ਰਚਾਰ ਕਰ ਕਰਕੇ। ਜਦੋਂ ਕੋਈ ਐਸੀ ਕੋਈ ਗੱਲ ਨਹੀਂ ਹੈ, ਲੋਕ ਜੋ ਸੀਚੇਵਾਲ ਮਾਡਲ ਨੇ ਉੱਧਰਲੇ ਇਲਾਕੇ ਦੇ, ਉਹ ਅਪਣਾ ਰਹੇ ਨੇਗੇ। ਬਲਕਿ ਦੇਸ਼ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਇਹਨਾਂ ਦੇ ਸਰਕਾਰੀ ਨੁਮਾਇੰਦੇ ਇਹਨਾਂ ਤੋਂ ਵਾਤਾਵਰਨ ਬਾਰੇ ਜਾਣਕਾਰੀ ਪ੍ਰਾਪਤ ਕਰਨ ਨੇ। ਇਹਨਾਂ ਨੂੰ ਵੱਡੇ ਵੱਡੇ ਸਨਮਾਨ ਵੀ ਮਿਲੇ ਅਤੇ ਮਰਹੂਮ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਨੇ ਵੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਸੀ, ਉਹ ਵੀ ਇਹਨਾਂ ਕੋਲ ਆਏ ਸੀਗੇ ਇੱਥੇ ਸੀਚੇਵਾਲ ਜੀ ਕੋਲ। ਖੈਰ, ਬੰਬਾਂ ਬਾਰੇ ਜਾਣਕਾਰੀ ਰੱਖਣੀ ਇਹ ਕੰਮ ਹੁੰਦਾ ਹੈ ਸਟੇਟ ਦੀ ਇੰਟੈਲੀਜੈਂਸੀ ਦਾ ਜਾਂ ਸੈਂਟਰ ਦੀ ਇੰਟੈਲੀਜੈਂਸ ਏਜੰਸੀਆਂ ਦਾ ਕੰਮ ਹੁੰਦਾ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਆਪਦਾ ਸਪਸ਼ਟ ਕੀਤਾ, ਕਹਿੰਦੇ ਵੀ ਬਹੁਤ ਜਾਂ ਸਾਨੂੰ ਦੱਸੇ ਵੀ ਉਹ ਬੰਬ ਕਿੱਥੇ ਪਏ ਨੇ। ਉਹ ਕਹਿੰਦੇ ਕਿ ਉਹ ਜਿਹੜੇ ਬੱਤੀ ਬੰਬ ਨੇ, ਗਰ ਗ੍ਰਨੇਡ ਨੇਗੇ, ਉਹ ਇਹਨਾਂ ਨੂੰ ਪਤਾ ਵੀ ਨਹੀਂ ਚੱਲੇ ਹੋਏ, ਉਹ ਕੀ ਇਹ ਉਡੀਕ ਕਰ ਰਹੇ ਹਨ ਲੋਕਾਂ ਦੇ ਮਰਨ ਦੀ ਵੀ ਹਾਂ ਚੱਲਣਗੇ ਫਿਰ ਉਹ ਉਹ ਦੱਸਣ ਸਰ ਸਰਕਾਰ ਨੂੰ ਜਾਂ ਇੰਟੈਲੀਜੈਂਸ ਵਿਭਾਗ ਨੂੰ ਦੱਸਣ ਵੀ ਜਾਣਕਾਰੀ ਕਿੱਥੋਂ ਮਿਲੀ ਹੈ, ਜਾਂ ਕਹਿੰਦੇ ਫਿਰ ਤੇਰੇ ਸੰਬੰਧ ਨੇ ਕਿਸੇ ਦੇਸ਼ ਵਿਰੋਧੀ ਤਾਕਤਾਂ ਨਾਲ, ਚਾਹੇ ਪਾਕਿਸਤਾਨ ਦੀ I S I agency ਜਾਂ ਹੋਰ ਆ ਕੋਈ, ਵੀ ਤੁਹਾਡੇ ਸੰਬੰਧ ਹੋਣਗੇ ਤਾਂ ਤੁਹਾਨੂੰ ਪਤਾ, ਨਹੀਂ ਫਿਰ ਕਾਰਵਾਈ ਤੁਹਾਡੇ ਖਿਲਾਫ ਹੋਏਗੀ, ਕਾਰਵਾਈ ਸ਼ੁਰੂ ਵੀ ਹੋਊਗੀ, ਕਿਉਂਕਿ ਅਧਿਕਾਰੀਆਂ ਦੀ ਜੋ ਇੰਟੈਲੀਜੈਂਸ ਅਧਿਕਾਰੀਆਂ ਦੀ ਟੀਮ ਉੱਥੇ ਗਈ ਆ ਉਹਨਾਂ ਦੇ ਘਰ ਬਾਜਵੇ ਦੇ, ਮੈਡਮ ਰਵਜੋਤ ਗਰੇਵਾਲ ਦੀ ਅਗਵਾਈ 'ਚ ਉਹਨਾਂ ਨੇ ਉਹਨਾਂ ਨੂੰ ਪੁੱਛਗਿੱਛ ਕੀਤੀ ਕਾਫੀ ਘੰਟੇ, ਪਰ ਉਹ ਕਹਿੰਦੇ ਵੀ ਸਾਨੂੰ ਬਾਜਵਾ ਸਾਹਿਬ ਨੇ ਪੁੱਛਗਿੱਛ ਦੌਰਾਨ ਕੋਈ ਵੀ ਸਹੀ ਜਵਾਬ ਜਾਂ ਸਾਨੂੰ ਸਹਿਯੋਗ ਨਹੀਂ ਕੀਤਾ, ਇਸ ਕਰਕੇ ਉਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਉੱਨੀ ਮੋਹਾਲੀ ਦੇ ਥਾਣੇ ਵਿੱਚ ਦਰਜ ਕੀਤੀ ਗਈ। ਅਤੇ ਇਹਦੇ ਵਿੱਚ ਸੰਗੀਨ ਧਾਰਾਵਾਂ, ਚਾਹੇ ਉਹ ਤਿੰਨ ਸੌ ਤਰਵੰਜਾ ਸੈਕਿੰਡ ਹੋਵੇ, ਚਾਹੇ ਇੱਕ ਸੌ ਸਤਾਨਵੇਂ ਏ ਹੋਵੇ, ਜਾਣੀ ਦੇਸ਼ ਦੀ ਏਕਤਾ ਅਖੰਡਤਾ ਨਾਲ ਜੁੜੀਆਂ ਧਾਰਾਵਾਂ, ਚਾਹੇ ਉਹ ਦੇਸ਼ ਵਿਰੋਧੀ ਗਤੀਵਿਧੀਆਂ ਹੋਣ, ਚਾਹੇ ਉਹ ਦੇਸ਼ ਵਿੱਚ ਨੂੰ ਗੁੰਮਰਾਹ ਕਰਨ ਦਾ ਮਸਲਾ ਹੋਵੇ, ਚਾਹੇ ਦੇਸ਼ ਦੀ ਅਖੰਡਤਾ ਅਤੇ ਏਕਤਾ ਨੂੰ ਜੋ ਖਰਾਬ ਕਰਨ ਦੀ ਕੋਸ਼ਿਸ਼ ਹੋਵੇ, ਉਹਦੇ ਅਧੀਨ ਧਾਰਾਵਾਂ ਲੱਗੀਆਂ ਨੇ ਜੋ ਬੀ ਐਨ ਐਸ ਭਾਰਤੀਆ ਜੋ ਧਾਰਾਵਾਂ ਲਾਈਆਂ ਗਈਆਂ ਹਨ। ਸੋ ਉਹਨਾਂ ਨੂੰ ਪੇਸ਼ ਹੋਣ ਵਾਸਤੇ ਆਖਿਆ ਗਿਆ ਸੀਗਾ ਕੱਲ੍ਹ, ਪਰ ਉਹ ਪੇਸ਼ ਨਹੀਂ ਹੋਏ, ਆਪਣਾ ਵਕੀਲ ਭੇਜਤਾ ਅਤੇ ਉਹਨਾਂ ਨੇ ਅੱਜ ਦੋ ਵਜੇ ਤੱਕ ਦਾ ਸਮਾਂ ਲਿਆ ਹੈ। ਅਤੇ ਨਾਲ ਹੀ ਪੰਜਾਬ ਕਾਂਗਰਸ ਨੇ ਉਹਨਾਂ ਦੇ ਹੱਕ ਵਿੱਚ ਖੜ੍ਹਦਿਆਂ ਅੱਜ ਪੰਜਾਬ ਉਹਨਾਂ ਦੇ ਕਾਂਗਰਸ ਭਵਨ ਆ ਜੋ ਬਣਿਆ ਹੋਇਆ ਚੰਡੀਗੜ੍ਹ, ਉੱਥੇ ਉਹ ਰੋਸ ਪ੍ਰਦਰਸ਼ਨ ਕਰਨਗੇ ਅਤੇ ਇਹਦੀ ਨਿਖੇਧੀ ਕਰਨਗੇ ਐਫ ਆਈ ਆਰ ਦੀ। ਸੋ ਇਸ ਕਰਕੇ ਮੇਰੇ ਖਿਆਲ 'ਚ ਪ੍ਰਤਾਪ ਸਿੰਘ ਬਾਜਵਾ ਦੀਆਂ ਜੋ ਮੁਸ਼ਕਲਾਂ ਨੇਗੀਆਂ ਉਹ ਵੱਧ ਸਕਦੀਆਂ ਨੇ।
ਤਾਂ ਹੀ ਕਿਹਾ ਜਾਂਦਾ ਵੀ ਜੋ ਆਪਾਂ ਬਿਆਨ ਦੇਣਾ ਹੈ, ਬੋਲਣਾ ਹੈ, ਉਹਨੂੰ ਬੜਾ ਸੋਚ ਸਮਝ ਕੇ, ਤੋਲ ਮੋਲ ਕੇ ਬੋਲੀਏ। ਖਾਸ ਤੌਰ ਜਿਹੜੇ ਇਹ ਇੱਕ ਸਿਆਸੀ ਧਿਰ ਦਾ ਨੇਤਾ, ਇੱਕ ਵਿਰੋਧੀ ਧਿਰ ਦਾ ਨੇਤਾ, ਐਲ ਓ ਪੀ ਨੇਤਾ ਜੋ ਵੀ ਬਿਆਨ ਦਿੰਦਾ, ਉਹਦਾ ਸਰਕਾਰ ਜਾਂ ਲੋਕ ਉਹਦਾ ਨੋਟਿਸ ਲੈਂਦੇ ਨੇ, ਉਹਨੂੰ ਸੁਣਦੇ ਨੇ ਵੀ ਹਾਂ ਕੀ ਆਖਿਆ। ਇਹੋ ਜਿਹੇ ਸੰਵਿਧਾਨਕ ਅਤੇ ਮਹੱਤਵਪੂਰਨ ਅਹੁਦਿਆਂ 'ਤੇ ਬੈਠ ਕੇ ਬਿਆਨਬਾਜ਼ੀ ਕਰਨ ਲੱਗਿਆ ਥੋੜ੍ਹਾ ਸੋਚ ਕੇ ਬੋਲਣਾ ਚਾਹੀਦਾ ਹੈ, ਤਾਂ ਕਿ ਕੋਈ ਅੱਗੇ ਤੋਂ ਮੁਸ਼ਕਿਲ ਨਾ ਖੜ੍ਹੀ ਹੋ ਜਾਵੇ। ਧੰਨਵਾਦ ਜੀ।